ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਫੂਲ ਮਖਾਨਿਆਂ ਦੇ ਪਿੰਨੀਆਂ ਬਣਾਵਾਂਗੇ ਆਪਾਂ, ਲੱਡੂ ਕਹਿ ਲਓ ਭਲਾ ਪਿੰਨੀਆਂ ਕਹਿ ਲਓ, ਉਹ ਬਣਾਵਾਂਗੇ ਆਪਾਂ। ਤੇ ਜਿਹੜਾ ਦੂਸਰਾ ਸਮਾਨ ਆ ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਇਹ ਆਪਣੇ ਸਰੀਰ ਵਾਸਤੇ ਬਹੁਤ ਹੀ ਹੈਲਦੀ ਹੁੰਦੇ ਆ ਤੇ ਆਪਣੇ ਜੋੜਾਂ ਦੇ ਦਰਦ ਵਾਸਤੇ ਵੀ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ 'ਚ ਹੁੰਦੀ ਹੈ ਇਹਨਾਂ 'ਚ। ਤੇ ਹੁਣ ਜੀ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਇਹ ਸਭ ਤੋਂ ਪਹਿਲਾਂ ਇਹਨੂੰ ਆਪਾਂ ਡਰਾਈ ਰੋਸਟ ਕਰਾਂਗੇ। ਆਪਾਂ ਇਹਨੂੰ ਇੱਧਰ ਗੈਸ ਔਨ ਕਰ ਲਿਆ, ਆਪਾਂ ਕੜਾਹੀ ਰੱਖ ਲਈ ਹੈ ਤੇ ਹੁਣ ਵਿੱਚ ਪਾ ਦਿਆਂਗੇ ਆਪਾਂ ਮਖਾਣੇ। ਹੁਣ ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਾਂ ਕਰਾਂਗੇ। ਮਖਾਣੇ ਆਪਾਂ ਨੂੰ ਰੋਸਟ ਹੁੰਦਿਆਂ ਨੂੰ ਨਾ ਚਾਰ ਪੰਜ ਮਿੰਟ ਹੋ ਗਏ ਆ ਤੇ ਰੋਸਟ ਹੋ ਹੀ ਗਏ ਲਗਭਗ, ਤੇ ਆਪਾਂ ਇਹਨੂੰ ਦੋ ਤਿੰਨ ਮਿੰਟ ਬਸ ਹੋਰ ਰੋਸਟ ਕਰਾਂਗੇ ਫਿਰ, ਕਿਉਂਕਿ ਆਪਾਂ ਇਹਨੂੰ ਗ੍ਰਾਈਂਡ ਕਰਨਾ ਨਾ, ਤੇ ਆਪਾਂ ਸਵਾਰ ਕੇ ਇਹਨੂੰ ਰੋਸਟ ਕਰ ਲੈਂਦੇ ਹਾਂ। ਆਪਣੇ ਮਖਾਣਿਆਂ ਨੂੰ ਨਾ ਰੋਸਟ ਹੁੰਦਿਆਂ ਨੂੰ ਸੱਤ ਤੋਂ ਅੱਠ ਮਿੰਟ ਹੋ ਗਏ ਆ ਤੇ ਰੋਸਟ ਬਹੁਤ ਵਧੀਆ ਰੋਸਟ ਹੋ ਗਏ ਆ। ਤੇ ਹੁਣ ਆਪਾਂ ਨਾ ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ ਤੇ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਕੜਾਹੀ ਫੇਰ ਰੱਖ ਲਈ, ਇੱਧਰ ਕੜਾਹੀ ਫੇਰ ਰੱਖ ਲਈਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮ ਤੇ ਕਾਜੂ ਤੇ ਨਾਲੇ ਵਿੱਚ ਪਾ ਦਿਆਂਗੇ ਆਪਾਂ ਖਸਖਸ। ਹੁਣ ਆਪਾਂ ਇਹਨੂੰ ਵੀ ਸਲੋ ਗੈਸ ਤੇ ਹੀ ਰੋਸਟ ਕਰਾਂਗੇ। ਹਾਂਜੀ, ਬਦਾਮ ਵੀ ਆਪਣੇ ਰੋਸਟ ਹੋ ਗਏ, ਕਾਜੂ ਤੇ ਬਦਾਮ ਤੇ ਆਪਣੀ ਖਸਖਸ, ਇਹਨਾਂ ਨੂੰ ਵੀ ਆਪਾਂ ਨਾ ਸਲੋ ਗੈਸ ਤੇ ਰੋਸਟ ਕੀਤਾ, ਇਹਨਾਂ ਨੂੰ ਵੀ ਚਾਰ ਤੋਂ ਪੰਜ ਮਿੰਟ ਲੱਗ ਗਏ। ਹੁਣ ਆਪਾਂ ਨੇ ਉਸੇ ਪਲੇਟ ਦੇ ਵਿੱਚ ਇਹਨੂੰ ਕੱਢ ਦਿਆਂਗੇ। ਹੁਣ ਆਪਾਂ ਗੈਸ ਤੇ ਕੜਾਹੀ ਫੇਰ ਰੱਖ ਲਈਏ। ਹੁਣ ਆਪਾਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾ ਦਾਂਗੇ। ਦੋ ਕੌਲੀਆਂ ਆਪਣੀਆਂ ਸੀਗੀਆਂ ਮਖਾਣਿਆਂ ਦੀਆਂ ਤੇ ਇੱਕ ਕੌਲੀ ਆਪਣੀ ਹੋ ਗਈ ਨਾਰੀਅਲ ਦਾ ਬੁਰਾਦਾ। ਹੁਣ ਆਪਾਂ ਜਦੋਂ ਖੁਸ਼ਬੂ ਜਿਹੀ ਆਉਣ ਲੱਗ ਗਈ ਨਾ, ਉਦੋਂ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਹਾਂਜੀ, ਆਪਾਂ ਨਾਰੀਅਲ ਦਾ ਬੁਰਾਦਾ ਵੀ ਭੁੰਨ ਲਿਆ, ਵਧੀਆ ਡਰਾਈ ਰੋਸਟ ਹੋ ਗਿਆ ਇਹ। ਆਪਾਂ ਸਲੋ ਗੈਸ ਤੇ ਇਹਨੂੰ ਰੋਸਟ ਕੀਤਾ। ਇਹਨੂੰ ਹੁਣ ਆਪਾਂ ਸਾਈਡ ਤੇ ਰੱਖ ਦਿਆਂਗੇ। ਇੱਧਰ ਹੁਣ ਆਪਾਂ ਨਾ ਪੈਨ ਰੱਖਾਂਗੇ। ਆਹ ਦੇਖੋ, ਸਲੋ ਗੈਸ ਤੇ ਆਪਾਂ ਰੋਸਟ ਕੀਤਾ ਇਹਨਾਂ ਨੂੰ, ਸਾਰੇ ਸਮਾਨ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਬਣਾਵਾਂਗੇ ਚਾਸ਼ਨੀ। ਆਪਾਂ ਹੈਲਦੀ ਜਿਹੇ ਲੱਡੂ ਬਣਾਵਾਂਗੇ। ਜੇ ਤੁਸੀਂ ਖੰਡ ਪਾਉਣੀ ਆ ਤਾਂ ਖੰਡ ਵੀ ਪਾ ਸਕਦੇ ਹੋ ਤੇ ਜੇ ਗੁੜ ਪਾਉਣਾ ਤਾਂ ਸਾਰਿਆਂ ਨਾਲੋਂ ਵਧੀਆ। ਆਪਾਂ ਪਾਵਾਂਗੇ ਗੁੜ ਤੇ ਆਪਾਂ ਮਖਾਣਿਆਂ ਦੇ ਹਿਸਾਬ ਨਾਲ ਹੀ ਗੁੜ ਲਿਆ ਹੈਗਾ ਤੇ ਮਿੱਠਾ ਆਪਾਂ ਵੱਧ ਘੱਟ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ, ਇੱਕ ਚਮਚ ਆਪਾਂ ਘਿਓ ਦਾ ਪਾ ਲਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾ ਲਾਂਗੇ ਵਿੱਚ ਤੇ ਆਪਣੇ ਲੱਡੂ ਬਹੁਤ ਹੀ ਹੈਲਦੀ ਬਣਨਗੇ। ਹੁਣ ਆਪਾਂ ਥੋੜ੍ਹਾ ਜਿਹਾ ਚਿਰ ਵਿੱਚ ਗੁੜ ਨੂੰ ਚਲਾਵਾਂਗੇ, ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ।
ਆਪਾਂ ਘਿਓ ਦੇ ਵਿੱਚ ਨਾ ਇਹਨੂੰ ਦੋ ਕੁ ਮਿੰਟ ਪਕਾ ਲਿਆ ਕਿ ਆਪਣੇ ਗੁੜ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਨਾ ਦੋ ਚਮਚ ਪਾਣੀ ਦੇ ਪਾਵਾਂਗੇ, ਦੋ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇਗੇ। ਤੇ ਬਸ ਗੁੜ ਦੀ ਆਪਾਂ ਕੋਈ ਚਾਸ਼ਨੀ ਨਹੀਂ ਬਣਾਉਣੀ, ਆਪਾਂ ਇਹਨੂੰ ਸਿਰਫ ਮੈਲਟ ਹੀ ਕਰਨਾ। ਹਾਂਜੀ, ਗੁੜ ਆਪਣਾ ਨਾ ਮੈਲਟ ਹੋ ਗਿਆ ਤੇ ਆਪਾਂ ਇਹਨੂੰ ਦੋ ਤਿੰਨ ਮਿੰਟ ਪਕਾ ਵੀ ਲਿਆ। ਹੁਣ ਆਪਾਂ ਨਾ ਗੈਸ ਬੰਦ ਕਰ ਦਿਆਂਗੇ ਤੇ ਇਹਨੂੰ ਹੁਣ ਆਪਾਂ ਥੋੜ੍ਹੀ ਜਿਹੀ ਠੰਡੀ ਕਰਕੇ ਤੇ ਫਿਰ ਆਪਾਂ ਪਾਊਡਰ ਦੇ ਵਿੱਚ ਪਾਵਾਂਗੇ ਮਖਾਣਿਆਂ ਵਾਲੇ ਦੇ ਵਿੱਚ। ਹੁਣ ਆਪਾਂ ਇੱਕ ਵਾਰੀ ਇਹਨੂੰ ਬੰਦ ਕਰ ਦਿੰਦੇ ਹਾਂ ਗੈਸ ਨੂੰ, ਇਹਨੂੰ ਸਾਈਡ 'ਤੇ ਰੱਖਦੇ ਹਾਂ। ਆਪਾਂ ਮਖਾਣੇ ਤੇ ਕਾਜੂ, ਬਦਾਮ ਤੇ ਖਸਖਸ ਨੂੰ ਨਾ ਪੀਸ ਲਿਆ ਤੇ ਪੀਸ ਕੇ ਆਪਾਂ ਛਾਣ ਲਿਆ ਤੇ ਦੇਖੋ ਵਿੱਚੋਂ ਕੁਛ ਨਹੀਂ ਨਿਕਲਿਆ, ਥੋੜ੍ਹਾ ਜਿਹਾ ਬਸ ਚੂ ਚੂਰਾ ਜਿਹਾ ਨਿਕਲਿਆ ਹੈਗਾ। ਛਾਣ ਲਿਓ, ਛਾਣੇ ਤੋਂ ਨਾ ਫਿਰ ਆਪਣੇ ਲੱਡੂ ਵਧੀਆ ਬਣਨਗੇ ਤੇ ਬਹੁਤ ਹੀ ਵਧੀਆ ਆਪਣਾ ਛਾਣਿਆ ਗਿਆ ਮਖਾਣਿਆਂ ਦਾ ਪਾਊਡਰ ਤੇ ਬਦਾਮ ਤੇ ਕਾਜੂ ਤੇ ਖਸਖਸ ਦਾ। ਇਹ ਆਪਾਂ ਹੁਣ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਨਾਰੀਅਲ ਦਾ ਬੁਰਾਦਾ ਜਿਹੜਾ ਰੋਸਟ ਕੀਤਾ ਸੀ ਉਹ ਵੀ ਪਾ ਦਿਆਂਗੇ ਇਹਦੇ ਵਿੱਚ ਆਪਾਂ। ਹੁਣ ਆਪਾਂ ਚਾਰ ਪੰਜ ਇਲਾਇਚੀਆਂ ਕੁੱਟੀਆਂ ਉਹ ਵੀ ਵਿੱਚ ਪਾ ਦਿਆਂਗੇ। ਇੱਧਰ ਜੇ ਆਪਾਂ ਪੌਣੀ ਕੌਲੀ ਨਾ ਆਪਾਂ ਲਈ ਹੈਗੀ ਆ ਮਿਲਕ ਪਾਊਡਰ ਦੀ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਨਾ ਆਪਣਾ ਗੈਸ ਬੰਦ ਹੈ, ਵੈਸੇ ਕੜਾਹੀ ਉੱਤੇ ਰੱਖੀ ਹੋਈ ਹੈ, ਗੈਸ ਆਪਣਾ ਬੰਦ ਹੈ। ਤੇ ਹੁਣ ਆਪਾਂ ਚਾਸ਼ਨੀ ਨਾ ਇਹਦੇ ਵਿੱਚ ਛਾਣ ਕੇ ਪਾਵਾਂਗੇ। ਹੁਣ ਆਹ ਚਾਸ਼ਨੀ ਆਪਾਂ ਇਹਦੇ ਵਿੱਚ ਛਾਣ ਕੇ ਪਾ ਦਿਆਂਗੇ ਸਾਰੀ। ਹੁਣ ਆਪਾਂ ਚਾਸ਼ਨੀ ਦੇ ਵਿੱਚ ਆ ਪਾਊਡਰ ਸਾਰਾ ਮਿਕਸ ਕਰ ਦਿਆਂਗੇ। ਥੋੜ੍ਹੀ ਚਾਸ਼ਨੀ ਆਪਣੇ ਕੋਲੇ ਬਚੀ ਹੈ ਤੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਪਾਵਾਂਗੇ, ਨਹੀਂ ਤਾਂ ਆਪਾਂ ਇਸੇ ਨਾਲ ਹੀ ਆਪਣੇ ਲੱਡੂ ਵਧੀਆ ਬਣ ਜਾਣਗੇ।
ਕੁਛ ਨਹੀਂ।
ਹੁਣ ਜੀ ਆਪਾਂ ਗੈਸ ਔਨ ਕਰ ਲਿਆ ਤੇ ਸਲੋ ਗੈਸ ਹੈ ਤੇ ਗੁੜ ਆਪਾਂ ਸਾਰਾ ਵਿੱਚ ਪਾਤਾ ਇਹਦੇ ਚਾਸ਼ਨੀ। ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਹੀ ਬਸ ਉੱਤੇ ਪਕਾਵਾਂਗੇ, ਫਿਰ ਜਦੋਂ ਠੰਡਾ ਹੋ ਗਿਆ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾ ਲਾਂਗੇ ਬਸ। ਹੁਣ ਜੀ ਆਪਾਂ ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਾ ਲਾਂਗੇ ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਪਿੰਨੀਆਂ ਨਾ ਆਪਾਂ ਵੱਡੀਆਂ ਨਹੀਂ ਵੱਟਦੇ ਕਿਉਂਕਿ ਇਹ ਬਹੁਤ ਹੀ ਤਾਕਤਵਰ ਚੀਜ਼ ਹੈ, ਆਪਾਂ ਛੋਟੀਆਂ ਛੋਟੀਆਂ ਵੱਟਾਂਗੇ ਇਸ ਤਰ੍ਹਾਂ ਕਰਕੇ ਨਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਛੋਟੀਆਂ ਛੋਟੀਆਂ ਵੱਟ ਲਾਂਗੇ। ਬਹੁਤ ਹੀ ਹੈਲਦੀ ਆ ਇਹ ਆਪਣੇ ਸਰੀਰ ਵਾਸਤੇ, ਬਹੁਤ ਹੀ ਜ਼ਿਆਦਾ। ਇਸ ਤਰ੍ਹਾਂ ਕਰਕੇ ਆਪਾਂ ਹੁਣ ਸਾਰੀਆਂ ਵੱਟ ਲਾਂਗੇ।
ਲਓ ਜੀ, ਪਿੰਨੀਆਂ ਆਪਾਂ ਸਾਰੀਆਂ ਵੱਟ ਲਈਆਂ ਤੇ ਆਪਣੇ ਮਖਾਣਿਆਂ ਦੀਆਂ ਪਿੰਨੀਆਂ ਬਣੀਆਂ ਜੀ, ਬਹੁਤ ਹੀ ਹੈਲਦੀ ਤੇ ਵਧੀਆ ਟੇਸਟੀ ਬਣੀਆਂ। ਤੁਸੀਂ ਵੀ ਜ਼ਰੂਰ ਘਰੇ ਟਰਾਈ ਕਰਿਓ ਤੇ ਨਾਲੇ ਖਾਇਓ ਤੇ ਨਾਲੇ ਬੱਚਿਆਂ ਨੂੰ ਖਵਾਇਓ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।